ਫਗਵਾੜਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਤਨਾਮਪੁਰਾ ਅਧੀਨ ਆਉਂਦੇ ਇਲਾਕੇ ਮਹੇੜੂ ਵਿਖੇ ਬਣੇ ਦੋ ਅਲੱਗ-ਅਲੱਗ ਪੀਜੀਆਂ ਵਿੱਚ ਚੱਲ ਰਹੇ ਵੱਡੇ ਪੱਧਰ ਤੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕਰਦੇ ਹੋਏ 9 ਵਿਦੇਸ਼ੀ ਔਰਤਾਂ ਸਮੇਤ 26 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਨ੍ਹਾਂ ਕੋਲੋਂ ਮੌਕੇ ਤੇ ਵਿਦੇਸ਼ੀ ਪਾਸਪੋਰਟ, ਮੋਬਾਈਲ ਫੋਨ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਬਰਾਮਦ ਕੀਤੀ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਪੁਲਿਸ ਵੱਲੋਂ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਫਗਵਾੜਾ ਦੇ ਨਜ਼ਦੀਕ ਮਹੇੜੂ ਵਿਖੇ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ, ਤਾਂ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਦੋ ਅਲੱਗ-ਅਲੱਗ ਪੀਜੀਆਂ ਵਿੱਚ ਵੱਡੇ ਪੱਧਰ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ 26 ਲੋਕਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚ 8 ਔਰਤਾਂ ਥਾਈਲੈਂਡ ਅਤੇ ਇੱਕ ਹੋਰ ਵਿਦੇਸ਼ੀ ਔਰਤ ਅਤੇ 4 ਔਰਤਾਂ ਭਾਰਤ ਦੀਆਂ ਰਹਿਣ ਵਾਲੀਆਂ ਅਤੇ 13 ਪੁਰਸ਼, ਜਿਨ੍ਹਾਂ ਵਿੱਚੋਂ ਇੱਕ ਵਿਦੇਸ਼ੀ ਅਤੇ ਬਾਕੀ 12 ਭਾਰਤ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਇਸ ਮਾਮਲੇ ਸੰਬੰਧੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦੱਸਿਆ ਕਿ ਹਾਲ ਵਿੱਚ ਹੀ ਦੇਖਣ ਵਿੱਚ ਆਇਆ ਹੈ ਕਿ ਕਈ ਵਿਦੇਸ਼ੀ ਨਾਗਰਿਕ ਇਸ ਇਲਾਕੇ ਵਿੱਚ ਆ ਕੇ PG ਵਿਦਿਆਰਥੀਆਂ ਦੇ ਭੇਸ ਵਿੱਚ ਅਨੈਤਿਕ ਤਸਕਰੀ ਦੇ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹੋ ਰਹੇ ਹਨ ਅਤੇ ਇਹ ਸਾਰੇ ਇਸ ਗੈਰ ਕਾਨੂੰਨੀ ਧੰਦੇ ਤੋਂ ਹੋਣ ਵਾਲੀ ਕਮਾਈ ਨਾਲ ਹੀ ਗੁਜ਼ਾਰਾ ਕਰਦੇ ਹਨ। ਇਸ ਤੋਂ ਇਲਾਵਾ ਆਪਣੇ ਵੀਜ਼ਾ ਨਿਯਮਾਂ ਦੀ ਵੀ ਉਲੰਘਣਾ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਵਿਰੁੱਧ ਧਾਰਾ 14 ਵਿਦੇਸ਼ੀ ਕਾਨੂੰਨ ਦਾ ਅਪਰਾਧ ਜੋੜਿਆ ਗਿਆ ਹੈ। ਪੁਲਿਸ ਵੱਲੋਂ ਕਾਬੂ ਕੀਤੇ ਪੁਰਸ਼ ਤੇ ਔਰਤਾਂ ਦਾ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾਇਆ ਗਿਆ, ਜਿੱਥੇ SHO ਥਾਣਾ ਸਿਟੀ ਗੌਰਵ ਧੀਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਮਾਮਲਾ ਜਿਹੜਾ ਅੱਜ ਇਹ ਕੁੜੀਆਂ ਤੇ ਮੁੰਡੇ ਫੜੇ ਹੋਏ ਆ, ਕੀ ਮਾਮਲਾ ਸਰ?
ਇਹ ਬਾਹੁਕਮ ਐਸਐਸਪੀ ਸਾਹਿਬ, ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਿਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਨਾਲ ਹੋ ਕੇ ਦੋ ਪੁਲਿਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ, ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ। ਉਹਦੇ ਰਿਗਾਰਡਿੰਗ immoraltraffic act ਦਾ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ?
13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ, ਜਿਨ੍ਹਾਂ ਵਿੱਚੋਂ 8 ਥਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ।
ਤੇ ਰੇਡ ਕਿੱਥੇ ਕੀਤੀ ਗਈ ਸੀ ਇਹ? ਕਿਹੜੀ ਜਗ੍ਹਾ?
ਰੇਡ ਇਹ PG ਨੇ ਜੀ ਬਣੇ ਹੋਏ ਪਿੰਡ ਮਹੇੜੂ ਦੇ ਵਿੱਚ, ਉੱਥੇ ਅਲੱਗ-ਅਲੱਗ ਜਗ੍ਹਾ PG ਦੀ ਆੜ ਦੇ ਵਿੱਚ ਉੱਥੇ ਦੋ ਜਗ੍ਹਾ ਇਹ ਇੱਦਾਂ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ, ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ।
ਜਿਸ ਤਰ੍ਹਾਂ ਪੁਲਿਸ ਵੱਲੋਂ ਸਖਤ ਹਦਾਇਤ ਹੈ ਕਿ ਕੋਈ ਵੀ PG ਤੇ ਪੇਇੰਗ ਗੈਸਟ ਜਾਂ ਕਿਰਾਏ ਤੇ ਰਹਿੰਦਾ, ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ, ਤੇ ਕੀ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਇਹਦੀ ਡਾਕੂਮੈਂਟ ਵਗੈਰਾ?
ਨਹੀਂ ਜੀ, ਇਸੇ ਕਰਕੇ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਪੁਲਿਸ ਨੂੰ ਕਿ ਹਾਂ ਗਲਤ ਕੰਮ ਚੱਲ ਰਿਹਾ ਉੱਥੇ, ਇਸੇ ਕਰਕੇ ਜੀ ਉੱਥੇ ਰੇਡ ਕੀਤੀ ਗਈ ਹੈ ਤੇ ਕਾਰਵਾਈ ਕਰ ਦਿੱਤੀ ਹੈ ਜੀ।
ਹੁਣ ਕੀ ਕਰ
ਜਿਹੜੇ ਬਾਹਰਲੇ ਉਹ ਜਿਹੜੇ ਉਹਨਾਂ ਦੇ ਵੀਜ਼ਾ ਵਗੈਰਾ ਹੈਗਾ ਸੀ, ਇਹ ਹੋਇਆ ਕੋਈ ਸਾਹਮਣੇ ਆਇਆ?
ਉਹ ਸਾਰਾ ਕੁਝ ਹੁਣ ਫਰਦਰ ਇਨਵੈਸਟੀਗੇਟ ਕੀਤਾ ਜਾ ਰਿਹਾ ਜੀ, ਜੋ ਜੋ ਹੋਊਗਾ ਕੁਝ ਗਲਤ ਉਹ ਵੀ ਧਾਰਾ ਐਡ ਕੀਤੀ ਜਾਊ।
ਤੇ ਕੀ PG ਦੇ ਮਾਲਕ ਵੀ ਅਰੈਸਟ ਕੀਤੇ ਆ ਕੋਈ?
ਇੱਕ PG ਦਾ ਹੈਗਾ ਜੀ, ਜਿਹੜਾ PG ਦਾ ਮਾਲਕ ਹੈ, ਲਾਈਕ ਉਹ ਚਲਾ ਰਿਹਾ ਜਿਹੜਾ ਉਸ ਸਿਸਟਮ, ਉਹ ਫੜ ਲਿਆ ਜੀ ਨਾਲ।
ਤੇ ਕੀ ਧਾਰਾ ਲਾਈ ਗਈ ਹੁਣ ਤੇ ਜੀ?
immoraltraffic act ਦੇ ਤਹਿਤ ਵੱਖ-ਵੱਖ ਧਾਰਾ ਲੱਗੀਆਂ ਨੇ ਜੀ।
ਨਾਮ ਵਗੈਰਾ ਕੁਛ ਆਵੇਂ ਸਾਹਮਣੇ PG ਵਾਲੇ ਦਾ?
ਉਹ ਫਰਦਰ ਹੁਣ ਰਹਿਣ ਦਿਓ ਜੀ, ਇਨਵੈਸਟੀਗੇਸ਼ਨ 'ਚ ਚੱਲ ਰਿਹਾ, ਫਿਰ ਦੱਸ ਦਿੱਤਾ ਜਾਊਗਾ।